ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ, ਮੈਂ ਤੁਹਾਡਾ ਆਪਣਾ GuRi ਉਗਰਾਹਾਂ। ਅੱਜ ਆਪਾਂ ਪਹੁੰਚੇ ਹਾਂ ਦੋਸਤੋ ਮੌੜ ਮੰਡੀ ਤੇ, ਜਿਹੜੀ ਵੀਹ ਤਰੀਕ ਨੂੰ ਮਹੀਨੇ 'ਚ ਇੱਕ ਵਾਰੀ ਲੱਗਦੀ ਹੈ। ਤੇ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਝੋਟੀ ਦਿਖਾਉਣਾ ਦੋਸਤੋ, ਦਰਮਿਆਨੇ ਕੱਦ ਕਾਠ 'ਚ ਆ, ਪੂਰੇ ਚੌੜੇ ਪੁੱਠੇ ਦੀ ਹੈ। ਹਵਾਨਾ ਦਾ ਦਿਖਾ ਦਾਂ, ਪੂਰੇ ਚੌੜੇ ਹਵਾਨੇ ਦੀ ਆ ਦੋਸਤੋ, ਜੋਸ਼ ਵਾਲਾ ਹਵਾਨਾ, ਪੱਟਾਂ ਦੇ ਸੰਨ ਵਾਲਾ, ਚਾਰੋਂ ਥਣ ਨਿਖੜਵੇਂ ਲੱਗੇ ਨੇ ਦੂਰੀ ਤੇ। ਤੇ ਬਾਕੀ ਜਾਨ ਵਾਲੀ ਝੋਟੀ ਆ ਦੋਸਤੋ, ਬਾਕੀ ਹਵਾਨਾ ਦੇਖ ਲਓ ਨੇੜੇ ਤੋਂ। ਤੇ ਬਾਕੀ ਅਗਲੀ ਡਿਟੇਲ ਸਾਰੀ ਇਹਦੀ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਲਾ ਦਾਂਗੇ ਬਾਈ ਦਾ ਸਕਰੀਨ ਤੇ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਤੇ ਆਜੋ ਬਾਕੀ ਅਗਲੀ ਡਿਟੇਲ ਇਹਦੀ ਸਾਰੀ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਪੂਰੇ ਚੌੜੇ ਹਵਾਨੇ ਦੀ ਆ ਦੋਸਤੋ, ਪੂਰੀ ਸੋਹਣੀ ਝੋਟੀ ਆ ਜਾਨ ਵਾਲੀ, ਦਰਮਿਆਨੇ ਕੱਦ ਕਾਠ 'ਚ। ਬਾਈ ਕਿੰਨਵੇਂ ਸੂਏ ਸੂਈ ਆ ਇਹ? ਤੀਜੇ ਸੂਏ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦੂਜੇ ਸੂਈਆ, ਦੂਜੇ ਬਾਈ। ਦੂਜੇ ਸੂਈਆ, ਦੂਜੇ ਸੂਈ
ਬਾਈ ਕੀ ਮੁੱਲ ਕਰ
ਦੋਸਤੋ ਆ ਬਾਈ ਨੂੰ ਪਤਾ ਇਹਦੀ ਪੂਰੀ ਡਿਟੇਲ, ਇਹਨਾਂ ਤੋਂ ਪੁੱਛ ਲੈਂਦੇ ਆਪਾਂ। ਬਾਈ ਜੀ ਨਾਮ ਦੱਸੋ ਕੀ ਹੈ?
ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ। ਇਹ ਝੋਟੀ ਕਿੰਨਵੇਂ ਸੂਏ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ?
ਸੂਈ ਨੂੰ ਅੱਜ ਅੱਠ ਦਿਨ ਹੋ ਗਏ ਜੀ।
ਕਿੰਨਾ ਕੁ ਦੁੱਧ ਤਿਆਰ ਆ ਹੁਣ?
ਦੁੱਧ ਸੋਲਾਂ ਲੀਟਰ ਜੀ।
ਸੋਲਾਂ ਕਿਲੋ ਕੰਡੇ ਵਾਲਾ ਤਿਆਰ ਆ।
ਹਾਂਜੀ।
ਕੀ ਰੇਟ ਮੰਗਦੇ ਹੋ ਇਹਦਾ?
ਇਹਦਾ ਮੰਗਦੇ ਜੀ ਆਪਣੇ ਇੱਕ ਸੱਤਰ ਮੰਗਦੇ।
ਇੱਕ ਸੱਤਰ। ਕਿੰਨੇ ਦੀ ਛੱਡ ਦੋਗੇ ਲਾਸਟ?
ਡੇਢ ਦੀ ਛੱਡਾਂ ਜੀ।
ਆਪਣਾ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਤਿਰਾਸੀ ਇਕਾਨਵੇਂ ਪੰਜ ਪਚਾਸੀ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਅਠਾਨਵੇਂ ਸੱਤ ਤਿਰਾਸੀ ਇਕਾਨਵੇਂ ਪੰਜ ਪਚਾਸੀ।
ਇਹ ਸਾਰੀਆਂ ਮੱਝਾਂ ਆਪਾਂ ਤੁਹਾਡੇ ਵਾਲੇ ਫੋਨ ਤੇ ਵੇਚੂਗੇ?
ਹਾਂਜੀ।
ਆਹ ਦੋ ਨੰਬਰ ਵਾਲੀ ਦੀ ਡਿਟੇਲ ਦੱਸੋ ਜੀ। ਆਹ ਝੋਟੀ ਦੇਖ ਲਓ ਦੋਸਤੋ, ਇੱਕ ਵਾਰੀ ਖੋਲ ਕੇ ਤੋਰਾਂਗੇ ਆਪਾਂ ਤੇ ਪਹਿਲਾਂ ਬਾਈ ਤੋਂ ਡਿਟੇਲ ਪੁੱਛ ਲੈਣਾ। ਮੂੰਹ ਮੱਥਾ ਦਿਖਾ ਦੇਣਾ ਇੱਕ ਵਾਰੀ ਇੱਧਰ ਤੋਂ। ਇਹ ਘੋਨੀ ਆ ਦੋਸਤੋ, ਸਿੰਗ ਕੱਢੇ ਹੋਏ ਨੇ, ਨਾ ਸਿੰਗ ਫਸਣ ਦਾ ਖਤਰਾ ਕੋਈ, ਵਧੀਆ ਸੀਲ ਲੱਗਦੀ ਆ ਝੋਟੀ। ਬਾਕੀ ਡਿਟੇਲ ਇਹਦੀ ਬਾਈ ਨੂੰ ਪੁੱਛ ਲੈਂਦੇ ਆਪਾਂ। ਆ ਜਾ ਬਾਈ ਇੱਧਰ ਨੂੰ, ਦੱਸ ਇਹਦੇ ਬਾਰੇ।
ਇਹਦਾ ਇੱਕ ਚਾਲੀ ਮੰਗਦਾ ਜੀ।
ਇਹ ਵੀ ਸੂਈ ਹੋਈ ਆ?
ਹਾਂਜੀ, ਇਹ ਵੀ ਸੂਈ ਹੋਈ ਹੈ ਜੀ।
ਕਿੰਨੇ ਦਿਨਾਂ ਦੀ?
ਇਹਨੂੰ ਅੱਜ ਹੋ ਗਏ ਜੀ ਦਸ ਦਿਨ ਸੂਈ ਨੂੰ।
ਕਿੰਨਵੇਂ ਸੂਏ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ?
ਇਹ ਥੱਲੇ ਜੀ ਸੋਲਾਂ ਲੀਟਰ ਥੱਲੇ ਜੀ।
ਸੋਲਾਂ ਕਿਲੋ। ਇਹਦੇ ਕਿੰਨੇ ਪੈਸੇ ਮੰਗਦੇ ਹੋ?
ਇਹਦਾ ਮੰਗਦਾ ਜੀ ਇੱਕ ਚਾਲੀ।
ਕਿੰਨੇ ਦੀ ਛੱਡ ਦੋਗੇ?
ਇਹ ਛੱਡਦਾ ਇੱਕ ਪੱਚੀ ਦੀ।
ਇੱਕ ਪੱਚੀ ਦੀ। ਖੋਲ ਕੇ ਤੋਰੀ ਇਹਨੂੰ।
ਆਖੋ ਕਿ ਤੋਰ
ਦੋਸਤੋ ਇਹ ਝੋਟੀ ਵੀ ਦੂਜੇ ਸੂਏ, ਬਾਈ ਕੋਲੇ ਤਕਰੀਬਨ ਤਕਰੀਬਨ ਜ਼ਿਆਦਾ ਦੂਜੇ ਸੂਏ, ਤੀਜੇ ਸੂਏ ਜਾਂ ਪਹਿਲੇ ਸੂਏ ਝੋਟੀਆਂ ਰੱਖਦਾ ਦੋਸਤੋ। ਇੱਕ ਵਾਰੀ ਥਣ ਹਵਾਨਾ ਦਿਖਾ ਦਿੰਦਾ ਇਹਦਾ ਮੈਂ। ਕੋਣੀ ਝੋਟੀ ਆ ਦੋਸਤੋ, ਸਿੰਗ ਕੱਢੇ ਹੋਏ ਨੇ ਤੇ ਬਾਕੀ ਸੋਹਣੀ ਸ਼ਕੀਨ ਝੋਟੀ ਆ ਦੋਸਤੋ, ਚੌੜੇ ਢਾਂਚੇ ਦੀ ਆ। ਤੇ ਬਾਕੀ ਥਣ ਹਵਾਨਾ ਦੇਖ ਲਓ ਦੋਸਤੋ ਇੱਕ ਵਾਰੀ ਨੇੜੇ ਤੋਂ। ਤੇ ਬਾਕੀ ਡਿਟੇਲ ਇਹਦੀ ਮੈਂ ਸਾਰੀ ਪੁੱਛ ਹੀ ਦਿੱਤੀ ਬਾਈ ਨੂੰ, ਦੂਜੇ ਸੂਏ ਆ, ਰੇਟ ਵਗੈਰਾ ਸਾਰਾ ਕੁਝ ਬਾਈ ਨੇ ਕਰਤਾ ਕਨਫਰਮ। ਜਦੋਂ ਗੋਹਾ ਕਰੂਗੀ ਤਾਂ ਮੈਂ ਹਵਾਨਾ ਦਿਖਾ ਦੇਣਾ ਤੁਹਾਨੂੰ ਨੇੜੇ ਤੋਂ।
ਆ ਲੈ ਬਈ ਆ ਜਾ।
ਤੇ ਬਾਕੀ ਆਹ ਤਿੰਨ ਤਿੰਨ ਨੰਬਰ ਵਾਲੀ ਝੋਟੀ ਦਿਖਾ ਦੇਣਾ ਤੁਹਾਨੂੰ ਮੈਂ। ਇਹ ਬੂਰੀ ਝੋਟੀ ਆ ਦੋਸਤੋ। ਤੇ ਬਾਕੀ ਇਹਨੂੰ ਤੋਂ ਇਹ ਬੂਰੀ ਝੋਟੀ ਦੋਸਤੋ ਤੀਜੇ ਸੂਏ ਆ, ਇਹ ਵੀ ਖੋਲ ਕੇ ਦਿਖਾ ਦਾਣੇ। ਤਿੰਨ ਨੰਬਰ ਵਾਲੀ ਝੋਟੀ ਆ, ਸੌਰੀ। ਬਾਕੀ ਡਿਟੇਲ ਇਹਦੀ ਮੈਂ ਪੁੱਛੂੰਗਾ ਬਾਈ ਤੋਂ ਕਿੰਨਵੇਂ ਸੂਏ ਆ, ਕੀ ਗੱਲਬਾਤ ਆ।
ਬੜਾ ਗਰਮ ਹੋ ਜੂ ਫਿਰ।
ਕੁਛ ਨਹੀਂ ਹੁੰਦਾ। ਬੂਰੀ ਝੋਟੀ ਆ ਦੋਸਤੋ, ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾ ਕਮਾਲ ਆ ਬਾਈ। ਹਵਾਨਾ ਦੇਖ ਸਕਦੇ ਹੋ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ ਦੋਸਤੋ। ਪੂਰੀ ਸੋਹਣੀ ਸ਼ਕੀਨ ਮੱਝ ਹੈ। ਇੱਧਰ ਤਾਂ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡੇ ਸਿੰਗਾਂ 'ਚ ਹੈ। ਬਾਕੀ ਡਿਟੇਲ ਇਹਦੀ ਆਪਾਂ ਚੱਲ ਕੇ ਪੁੱਛਦੇ ਹਾਂ ਬਾਈ ਨੂੰ ਤੇ ਰੇਟ ਵਗੈਰਾ ਪੁੱਛਾਂਗੇ। ਦੋਸਤੋ, ਇਹ ਬੂਰੀ ਝੋਟੀ ਆਪਾਂ ਜਿਹੜੀ ਦਿਖਾਈ ਆ ਤੁਹਾਨੂੰ, ਇਹਦੀ ਡਿਟੇਲ ਪੁੱਛਦੇ ਹਾਂ ਬਾਈ ਰੇਸ਼ਮ ਤੋਂ। ਇਹ ਕਿੰਨਵੇਂ ਸੂਏ ਸੂਈ ਆ ਰੇਸ਼ਮਾ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਨੂੰ ਹੋ ਗਏ ਜੀ ਦਸ ਦਿਨ ਹੋ ਗਏ।
ਬੱਚਾ ਕੀ ਹੈ ਇਹਦੇ ਨਾਲ?
ਇਹਦੇ ਮਗਰ ਕੱਟਾ ਜੀ।
ਕੱਟਾ ਬੂਰਾ। ਰੇਟ
ਰੇਟ ਇਹਦਾ ਇੱਕ ਤੀਹ ਮੰਗਦੇ।
ਛੱਡੋ ਕਿੰਨੇ ਦੀ?
ਇੱਕ ਦਸ ਦੀ।
ਦੁੱਧ ਕਿੰਨਾ ਹੈ?
ਦੁੱਧ ਚੌਦਾਂ ਲੀਟਰ।
ਚੌਦਾਂ ਲੀਟਰ। ਦੋਸਤੋ, ਆਹ ਬੂਰੀ ਝੋਟੀ ਆ ਤੇ ਬਾਕੀ ਆਹ ਝੋਟੀ ਆ, ਤਿੰਨ ਚਾਰ ਝੋਟੀਆਂ ਦਿਖਾਈਆਂ ਨੇ ਤੁਹਾਨੂੰ। ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਨੰਬਰ ਬਾਈ ਰੇਸ਼ਮ ਦਾ ਚੱਲੂਗਾ ਸਕਰੀਨ ਤੇ, ਉਹਦੇ ਨਾਲ ਗੱਲਬਾਤ ਕਰਕੇ ਬਾਈ ਨਾਲ ਖਰੀਦ ਸਕਦੇ ਹੋ। ਆਹ ਇੱਕ ਨੰਬਰ ਵਾਲੀ ਝੋਟੀ ਆ ਦੋਸਤੋ, ਇੱਕ ਵਾਰੀ ਫੇਰ ਦਿਖਾ ਦੇਣਾ ਥਣ ਹਵਾਨਾ ਇਹਦਾ ਮੈਂ। ਆਹ ਦੋ ਨੰਬਰ ਤੇ ਆ ਗਈ ਝੋਟੀ ਤੇ ਆਹ ਬੂਰੀ ਝੋਟੀ ਆ ਗਈ ਦੋਸਤੋ ਤਿੰਨ ਨੰਬਰ ਤੇ। ਇਹਨਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਆਪਣੀ ਤਸੱਲੀ ਕਰਕੇ ਦੋਸਤੋ ਆਪਣੀ ਨਿਰਖ ਪਰਖ ਨਾਲ ਖਰੀਦ ਲਓ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣਾ ਨੇੜੇ ਆ ਕੇ ਦੋਸਤੋ ਤੁਸੀਂ ਆਪਣੀ ਤਸੱਲੀ ਨਾਲ ਹੁੰਦਾ।